ਹੁਣ ਕਿਆ ਚਾਹੋਗੇ ਤੁਸੀਂ? ਖੁਦੇ ਦੇਖ ਰਹੇ ਆ। ਟਰੱਕ ਨੇ ਆਪਣੇ ਗੱਡੀ ਮਾਰੀ, ਧਿਆਨ ਦਿੰਦੇ ਨਹੀਂ ਯਾਰ ਇਹ।
ਤਾਂ ਬੁੱਢੇ ਨਾਲੇ ਦੇ ਵਿੱਚ ਫੈਲੇ ਪ੍ਰਦੂਸ਼ਣ ਦਾ ਵਿਰੋਧ ਕਰਨ ਜਾ ਰਹੇ ਕੁਝ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਲੁਧਿਆਣਾ ਦੇ ਵਿੱਚ ਮਾਹੌਲ ਜਿਹੜਾ ਹੈ ਤਣਾਅਪੂਰਨ ਬਣਿਆ ਹੋਇਆ। ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ ਗਿਆ ਪ੍ਰਦਰਸ਼ਨਕਾਰੀਆਂ ਤੇ, ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਕਾਰ ਧੱਕਾ ਮੁੱਕੀ ਵੀ ਹੋਈ ਹੈ ਤੇ ਡੇਢ ਸੌ ਦੇ ਕਰੀਬ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਮਾਹੌਲ ਇਸ ਵੇਲੇ ਲੁਧਿਆਣਾ ਦੇ ਵਿੱਚ ਤਣਾਅਪੂਰਨ ਬਣਿਆ ਹੋਇਆ, ਕਿਉਂਕਿ ਕੁਝ ਜਿਹੜੇ ਆਗੂ ਨੇ, ਕਾਲੇ ਪਾਣੀ ਮੋਰਚੇ ਦੇ ਆਗੂਆਂ ਦੇ ਵੱਲੋਂ ਕਿਹਾ ਗਿਆ ਸੀ ਕਿ ਤਿੰਨ ਤਰੀਕ ਨੂੰ ਉਹ ਬੁੱਢੇ ਨਾਲੇ ਦੇ ਵਿੱਚ ਬੰਨ ਲਾਉਣਗੇ, ਪੱਕੇ ਤੌਰ ਤੇ ਨਾਲੇ ਨੂੰ ਬੰਦ ਕਰਨਗੇ, ਕਿਉਂਕਿ ਲਗਾਤਾਰ ਬੁੱਢੇ ਨਾਲੇ ਤੋਂ ਜੋ ਪ੍ਰਦੂਸ਼ਣ ਫੈਲ ਰਿਹਾ, ਜਿਸ ਨਾਲ ਬਿਮਾਰੀ ਜਿਹੜੀ ਵੱਧ ਰਹੀ ਹੈ, ਲੋਕਾਂ ਨੂੰ ਕੈਂਸਰ ਹੋ ਰਿਹਾ, ਪਰ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜਿਸ ਤੋਂ ਬਾਅਦ ਹੀ ਜਿਹੜਾ ਅੰਦੋਲਨ ਵਿੱਢਣ ਦੀ ਗੱਲ ਕਹੀ ਗਈ ਸੀ, ਤਾਂ ਲੱਖਾ ਸਿਧਾਣਾ ਦੇ ਵੱਲੋਂ ਇਹ ਕਾਲ ਦਿੱਤੀ ਗਈ ਸੀ, ਨਾਲ ਹੋਰ ਵੀ ਕੁਝ ਜਿਹੜੇ ਸਮਾਜ ਸੇਵੀ ਹੈਗੇ ਨੇ ਉਹ ਵੀ ਨਾਲ ਸੀਗੇ ਕਿ ਤਿੰਨ ਦਸੰਬਰ ਨੂੰ ਜਿਹੜਾ ਗਾ ਬੁੱਢੇ ਨਾਲੇ ਤੇ ਬੰਨ ਲਾਇਆ ਜਾਏਗਾ, ਮੋਰਚਾ ਜਿਹੜਾ ਲਾਇਆ ਜਾਏਗਾ, ਅੰਦੋਲਨ ਸ਼ੁਰੂ ਕੀਤਾ ਜਾਏਗਾ। ਜਿਸ ਤੋਂ ਲੈ ਕੇ ਪੁਲਿਸ ਜਿਹੜੀ ਹੈ ਪਹਿਲਾਂ ਹੀ ਜਿਹੜੀ ਹੈ ਚੁਕੰਨੀ ਹੋ ਚੁੱਕੀ ਸੀਗੀ। ਪੂਰਾ ਲੁਧਿਆਣਾ ਪੁਲਿਸ ਛਾਉਣੀ ਦੇ ਵਿੱਚ ਜਿਹੜਾ ਗਾ ਉਹ ਤਬਦੀਲ ਕਰ ਦਿੱਤਾ ਗਿਆ ਸੀਗਾ। ਥਾਂ ਥਾਂ ਤੇ ਚੱਪੇ ਚੱਪੇ ਤੇ ਜਿਹੜੀ ਹੈ ਪੁਲਿਸ ਲਗਾਈ ਗਈ, ਜਿਸ ਦੇ ਨਾਲ ਲੋਕਾਂ ਨੂੰ ਵੀ ਕਾਫੀ ਜਿਹੜੀ ਹੈ ਮੁਸ਼ਕਲ ਆਈ ਸੀ। ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਉੱਥੇ ਜੋ ਲੋਕ ਸੀਗੇ, ਜੋ ਸਮਾਜ ਸੇਵੀ ਸੀਗੇ, ਵਾਤਾਵਰਨ ਪ੍ਰੇਮੀ ਸੀਗੇ, ਉਹ ਪੁੱਜ ਰਹੇ ਸੀਗੇ, ਜਿਸ ਤੋਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਗਾ ਰੋਕ ਲਿਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਧੱਕਾ ਮੁੱਕੀ ਹੋਈ ਹੈ ਪ੍ਰਦਰਸ਼ਨਕਾਰੀਆਂ ਅਤੇ ਨਾਲ ਹੀ ਪੁਲਿਸ ਦੇ ਵਿਚਕਾਰ ਧੱਕਾ ਮੁੱਕੀ ਹੋਈ ਹੈ। ਪੁਲਿਸ ਨੇ ਲਾਠੀ ਚਾਰਜ ਵੀ ਕੀਤਾ ਹੈ। ਖਬਰ ਇਹ ਵੀ ਸਾਹਮਣੇ ਆਈ ਹੈ ਕਿ ਸੀਆਈਏ ਦੇ ਸਟਾਫ ਇੰਚਾਰਜ ਦੇ ਵੀ ਜਿਹੜੀ ਸਿਰ ਦੇ ਉੱਪਰ ਸੱਟ ਲੱਗੀ ਹੈ। ਤਾਂ ਇਹ ਤਸਵੀਰਾਂ ਲੁਧਿਆਣਾ ਦੀਆਂ ਤਸਵੀਰਾਂ ਹੈਗੀਆਂ ਨੇ। ਬਹੁਤ ਸਾਰੀਆਂ ਜਿਹੜੇ ਸਿੱਖ ਸਮਾਜ ਸੇਵੀ ਉਹ ਵੀ ਪਹੁੰਚੇ ਨੇ, ਨਿਹੰਗ ਸਿੰਘ ਉਹ ਵੀ ਪੁੱਜੇ ਸੀਗੇ, ਤਾਂ ਨਾਲ ਹੀ ਜਿੰਨੇ ਵੀ ਵਾਤਾਵਰਨ ਪ੍ਰੇਮੀ ਨੇ ਉਹ ਸਾਰੇ ਪਹੁੰਚੇ ਸੀਗੇ, ਕਿਉਂਕਿ ਬੁੱਢੇ ਨਾਲੇ ਤੇ ਅੱਜ ਬੰਨ ਲਾਉਣਾ ਸੀ, ਅੰਦੋਲਨ ਖੜਾ ਕਰਨਾ ਸੀ। ਲੱਖੇ ਸਿਧਾਣੇ ਦੇ ਵੱਲੋਂ ਇਹ ਕਾਲ ਕੀਤੀ ਗਈ ਸੀ ਕਿ ਤਿੰਨ ਦਸੰਬਰ ਨੂੰ ਵੱਡਾ ਅੰਦੋਲਨ ਵਿੱਢਿਆ ਜਾਏਗਾ ਬੁੱਢੇ ਨਾਲੇ ਤੇ, ਕਿਉਂਕਿ ਲਗਾਤਾਰ ਬੁੱਢੇ ਨਾਲੇ ਦੇ ਵਿੱਚ ਜਿਹੜੀ ਹੈ ਗੰਦਗੀ ਫੈਲ ਰਹੀ ਸੀ, ਜਿਸ ਨੂੰ ਲੈ ਕੇ ਲਗਾਤਾਰ ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਸੀਗੇ, ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਉਹ ਫੈਲ ਰਹੀਆਂ ਸੀ, ਪਰ ਜੋ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸੀ ਸਰਕ ਰਹੀ। ਜਿਸ ਤੋਂ ਲੈ ਕੇ ਇੱਕ ਜੋ ਇੱਕ ਟੀਮ ਵੀ ਬਣਾਈ ਗਈ ਸੀ, ਇੱਕ ਜਥੇਬੰਦੀ ਦਾ ਗਠਨ ਕੀਤਾ ਗਿਆ ਸੀਗਾ, ਜਿਸ ਨੂੰ ਕਾਲੇ ਪਾਣੀ ਦਾ ਮੋਰਚਾ ਨਾਂ ਦੱਸਿਆ ਗਿਆ ਸੀ। ਤਾਂ ਉਸ ਮੋਰਚੇ ਦੇ ਆਗੂ ਜਿਹੜੇ ਸੀਗੇ ਉਹ ਜਾ ਰਹੇ ਸੀ। ਤਾਂ ਅੱਜ ਜਿਹੜਾ ਗਾ ਜਦੋਂ ਹੀ ਉਹ ਲੁਧਿਆਣਾ ਦੇ ਵੱਲ ਕੂਚ ਕਰ ਰਹੇ ਸੀ, ਇਸੇ ਦੌਰਾਨ ਕਈ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ। ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਕਾਰ ਜਿਹੜੀ ਹੈ ਝੜਪ ਹੋਈ ਹੈ, ਪੁਲਿਸ ਨੇ ਲਾਠੀ ਚਾਰਜ ਕੀਤਾ ਪ੍ਰਦਰਸ਼ਨਕਾਰੀਆਂ ਤੇ। ਇਸ ਤੋਂ ਬਾਅਦ ਧੱਕਾ ਮੁੱਕੀ ਹੋਈ ਹੈ ਤੇ ਪੁਲਿਸ ਨੇ ਡੇਢ ਸੌ ਤੋਂ ਜ਼ਿਆਦਾ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲਏ ਜਾਣ ਤੋਂ ਬਾਅਦ ਬਾਕੀ ਦੇ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਲੁਧਿਆਣਾ ਫਿਰੋਜ਼ਪੁਰ ਹਾਈਵੇ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਜਦੋਂ ਹੀ ਪਤਾ ਲੱਗਦਾ ਪ੍ਰਦਰਸ਼ਨਕਾਰੀਆਂ ਤੱਕ ਖਬਰ ਪੁੱਜਦੀ ਹੈ ਕਿ ਕਈ ਲੋਕਾਂ ਨੂੰ, ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਕਈ ਆਗੂ ਨੂੰ ਨਜ਼ਰਬੰਦ ਕੀਤਾ ਗਿਆ, ਜਿਸ ਤੋਂ ਬਾਅਦ ਲੁਧਿਆਣਾ ਫਿਰੋਜ਼ਪੁਰ ਹਾਈਵੇ ਤੇ ਜਿਹੜਾ ਜਾਮ ਲਗਾ ਦਿੱਤਾ ਗਿਆ ਪ੍ਰਦਰਸ਼ਨਕਾਰੀਆਂ ਨੇ। ਇਸ ਤੋਂ ਪਹਿਲਾਂ ਪੁਲਿਸ ਨੇ ਲੁਧਿਆਣਾ ਦੇ ਟੀਟੂ ਬਾਣੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਉਧਰ ਫਿਰੋਜ਼ਪੁਰ ਦੇ ਰੋਮਨ ਬਰਾੜ, ਮੋਗਾ ਦੇ ਮੋਹਿੰਦਰ ਸਿੰਘ, ਫਰੀਦਕੋਟ ਦੇ ਵੀ ਇੱਕ ਸ਼ਖਸ ਨੂੰ ਜੋ ਹੈ ਹਿਰਾਸਤ ਦੇ ਵਿੱਚ ਲਿਆ ਗਿਆ। ਅੱਧਾ ਦਰਜਨ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਹੁਣ ਖਬਰ ਆ ਰਹੀ ਹੈ ਕਿ ਡੇਢ ਸੌ ਦੇ ਕਰੀਬ ਜਿਹੜਾ ਹੈਗਾ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਪੁਲਿਸ ਨੇ ਲੈ ਲਿਆ। ਤੁਹਾਨੂੰ ਦੱਸ ਦਈਏ ਕਿ ਲੱਖਾ ਸਿਧਾਣਾ ਨੇ ਕੁਝ ਦਿਨ ਪਹਿਲਾਂ ਹੀ ਬੁੱਢੇ ਨਾਲੇ ਨੂੰ ਬੰਦ ਕਰਨ ਦੀ ਗੱਲ ਆਖੀ ਸੀ, ਐਲਾਨ ਕੀਤਾ ਸੀ ਕਿ ਅੰਦੋਲਨ ਖੜਾ ਕਰਾਂਗੇ, ਐਲਾਨ ਉਹਨਾਂ ਨੇ ਕੀਤਾ ਸੀ। ਤੇ ਉਧਰ ਹੀ ਡਰਾਈਂਡ ਜਿਹੜੀ ਇੰਡਸਟਰੀ ਦੇ ਨਾਲ ਜੁੜੇ ਲੋਕਾਂ ਨੇ ਵੀ ਇਹ ਕਹਿਤਾ ਸੀ ਕਿ ਅਸੀਂ ਤੁਹਾਡਾ ਸਾਥ ਦੇਵਾਂਗੇ, ਜਿਸ ਤੋਂ ਬਾਅਦ ਅੱਜ ਲੱਖਾ ਸਿਧਾਣਾ ਤੇ ਉਸਦੇ ਕਈ ਸਾਥੀ Budha Nala ਨੂੰ ਬੰਦ ਕਰਾਉਣ ਦੇ ਲਈ ਜਦੋਂ ਪਹੁੰਚ ਰਹੇ ਸੀ ਤਾਂ ਇਸ ਤੋਂ ਪਹਿਲਾਂ ਹੀ ਲੱਖਾ ਸਿਧਾਣਾ ਨੂੰ ਵੀ ਹਿਰਾਸਤ 'ਚ ਲੈਣ ਦੀ ਖਬਰ ਹੈ ਕਿ ਉਸ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਤੇ ਉਧਰ ਹੀ ਜਗਰਾਉਂ ਦੇ ਵਿੱਚ ਉਹਨਾਂ ਦੇ ਸਾਥੀ ਸੁਖ ਸੁਖ ਜਗਰਾਉਂ ਨੂੰ ਵੀ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਵੱਡਾ ਜਿਹੜਾ ਹੈਗਾ ਇਹ ਮੁੱਦਾ, ਬੁੱਢੇ ਨਾਲੇ ਦਾ ਮੁੱਦਾ ਹਮੇਸ਼ਾ ਵੱਡਾ, ਕਿਉਂਕਿ ਲਗਾਤਾਰ ਬੁੱਢੇ ਨਾਲੇ ਦੇ ਵਿੱਚ ਗੰਦਗੀ ਵੱਧਦੀ ਜਾ ਰਹੀ ਹੈ, ਉਸ ਦੀ ਸਫਾਈ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਹੋਏ, ਜਿਸ ਨੂੰ ਲੈ ਕੇ ਲਗਾਤਾਰ ਸਮਾਜ ਸੇਵੀਆਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਹੈ, ਆਵਾਜ਼ ਉਠਾਈ ਜਾਂਦੀ ਹੈ ਕਿ ਇਸ ਨੂੰ ਜਾਂ ਤਾਂ ਇਸ ਦੀ ਸਫਾਈ ਕੀਤੀ ਜਾਵੇ, ਪਰ ਨਹੀਂ ਹੋਇਆ, ਜਿਸ ਤੋਂ ਬਾਅਦ ਹੀ ਜਿਹੜਾ ਕਿ ਇਸ ਦੇ ਨਾਲ ਬਹੁਤ ਗੰਦਗੀ ਫੈਲ ਰਹੀ ਹੈ, ਜਿਸ ਨਾਲ ਪ੍ਰਦੂਸ਼ਣ ਫੈਲ ਰਿਹਾ, ਲੋਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ। ਜਿਸ ਤੋਂ ਬਾਅਦ ਜਿਹੜੇ ਵਾਤਾਵਰਨ ਪ੍ਰੇਮੀ ਨੇ ਉਹਨਾਂ ਨੇ ਹੀ ਇਹ ਮੁਹਿੰਮ ਵਿੱਢੀ ਸੀ ਕਿ ਜੋ ਅਸੀਂ ਮੋਰਚਾ ਬਣਾਵਾਂਗੇ, ਕਾਲੇ ਪਾਣੀ ਨਾਂ ਦਾ ਜਿਹੜਾ ਗਾ ਮੋਰਚੇ ਦਾ ਬਣਾਇਆ ਗਿਆ, ਇੱਕ ਜਥੇਬੰਦੀ ਬਣਾਈ ਗਈ। ਉਸ ਤੋਂ ਬਾਅਦ ਉਸ ਵਿੱਚ ਕਈ ਆਗੂ ਸੀਗੇ। ਲੁਧਿਆਣਾ ਦੇ ਬੁੱਢੇ ਨਾਲੇ ਦੀ ਸਫਾਈ ਅਤੇ ਕਾਲੇ ਪਾਣੀ ਦੇ ਖਿਲਾਫ ਕਾਲਾ ਪਾਣੀ ਦਾ ਮੋਰਚਾ ਸੰਸਥਾ ਦਾ ਗਠਨ ਕੀਤਾ ਗਿਆ ਸੀਗਾ। ਕਾਲਾ ਪਾਣੀ ਦਾ ਮੋਰਚਾ ਸੰਸਥਾ ਗਠਨ ਕੀਤਾ ਗਿਆ ਸੀ, ਜਿਸ ਦੇ ਬੈਨਰ ਤਲੇ ਹੀ ਮੰਗਲਵਾਰ ਨੂੰ ਰਾਜਸਥਾਨ ਤੋਂ ਪੰਦਰਾਂ ਸੌ ਦੇ ਕਰੀਬ ਲੋਕ Punjab ਦੇ ਲੁਧਿਆਣਾ ਪਹੁੰਚ ਰਹੇ ਨੇ। ਮੰਗਲਵਾਰ ਭਾਵ ਅੱਜ ਰਾਜਸਥਾਨ ਤੋਂ ਪੰਦਰਾਂ ਸੌ ਦੇ ਕਰੀਬ ਲੋਕ Punjab ਪੁੱਜ ਰਹੇ ਸੀ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਲੁਧਿਆਣਾ ਦੇ ਬੁੱਢੇ ਨਾਲੇ ਦੇ ਵਿੱਚ ਫੈਲੀ ਗੰਦਗੀ ਤੇ ਕਾਲਾ ਕੈਮੀਕਲ ਪਾਣੀ ਸਤਲੁਜ ਦੇ ਵਿੱਚ ਮਿਲ ਜਾਂਦਾ ਤੇ ਬਾਅਦ ਚ ਪਾਣੀ ਰਾਜਸਥਾਨ ਪਹੁੰਚਦਾ ਹੈ, ਜਿਸ ਦੇ ਨਾਲ ਰਾਜਸਥਾਨ ਦੇ ਸੈਂਕੜੇ ਲੋਕ ਜਿਹੜੇ ਨੇ ਬਿਮਾਰ ਹੋ ਚੁੱਕੇ ਨੇ। ਜਿਸ ਤੋਂ ਬਾਅਦ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਰੜੇ ਪ੍ਰਬੰਧ ਕੀਤੇ ਗਏ।
ਜਿਹੜੇ ਲੁਧਿਆਣੇ ਸ਼ਹਿਰ ਦੀਆਂ ਹੱਦਾਂ ਨੇ, ਉੱਥੇ ਦੋ ਹਜ਼ਾਰ ਤੋਂ ਵੱਧ ਪੁਲਿਸ ਮੁਲਾਜ਼ਮ ਸੀ ਜਿਹੜੇ ਉਹ ਤੈਨਾਤ ਕੀਤੇ ਗਏ ਸੀ। ਪੂਰੀ ਛਾਉਣੀ ਦੇ ਵਿੱਚ ਲੁਧਿਆਣਾ ਤੈਨਾਤ ਕਰ ਦਿੱਤਾ ਸੀ, ਤਬਦੀਲ ਜਿਹੜਾ ਕਰ ਦਿੱਤਾ ਗਿਆ ਸੀ। ਤਾਂ ਪ੍ਰਦਰਸ਼ਨਕਾਰੀਆਂ ਦੇ ਵਿਚਕਾਰ ਤੇ ਪੁਲਿਸ ਦੇ ਵਿਚਕਾਰ ਜਿਹੜੀ ਹੈ ਉਹ ਝੜਪ ਹੋਈ ਆ। ਤਾਂ ਪੂਰਾ ਮਾਹੌਲ ਇਸ ਵੇਲੇ ਤਣਾਅਪੂਰਨ ਬਣਿਆ ਹੋਇਆ ਹੈ। ਲੁਧਿਆਣਾ ਫਿਰੋਜ਼ਪੁਰ ਹਾਈਵੇ ਜਿਹੜਾ ਹੈਗਾ ਉਹ ਜਾਮ ਕਰ ਦਿੱਤਾ ਪ੍ਰਦਰਸ਼ਨਕਾਰੀਆਂ ਨੇ, ਕਿਉਂਕਿ ਬਹੁਤ ਸਾਰੇ ਪ੍ਰਦਰਸ਼ਨਕਾਰੀਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤਾਂ Punjab ਦੇ ਜਗਰਾਉਂ 'ਚ ਸਮਾਜ ਸੇਵੀ ਲੱਖਾ ਸਿਧਾਣਾ ਨੇ ਐਲਾਨ ਕੀਤਾ ਸੀ ਕਿ ਤਿੰਨ ਦਸੰਬਰ ਨੂੰ ਬੁੱਢਾ ਦਰਿਆ ਦੇ ਵਿੱਚ ਮਿੱਟੀ ਪਾਵਾਂਗੇ, ਬੰਨ ਲਾਵਾਂਗੇ, ਜਿਸ ਤੋਂ ਬਾਅਦ ਹੀ ਅੱਜ ਜਿਹੜੀ ਹੈ ਪਹੁੰਚ ਰਹੇ ਸੀ ਕਿ ਕਈ ਆਗੂ, ਕਈ ਸਮਾਜ ਸੇਵੀ, ਇਸ ਤੋਂ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਹੈਗਾ ਰੋਕ ਲਿਆ ਗਿਆ, ਪ੍ਰਦਰਸ਼ਨਕਾਰੀ ਰੋਕ ਲਿਆ ਗਿਆ। ਤਾਂ ਉਧਰ ਕਿਸਾਨ ਆਗੂ ਰਾਜੇਵਾਲ ਉਹ ਵੀ ਪੁੱਜੇ ਸੀਗੇ ਹਮਾਇਤ ਕਰਨ ਦੇ ਲਈ, ਉਹ ਵੀ ਪੁੱਜੇ ਨੇ। ਤਾਂ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਜਿਹੜਾ ਇਸ ਅੰਦੋਲਨ ਦੇ ਵਿੱਚ ਇਸ ਸ਼ਾਮਲ ਹੋਣ ਦੇ ਲਈ ਪੁੱਜੇ ਸੀਗੇ, ਪਰ ਉਹਨਾਂ ਨੂੰ ਰਾਹ ਦੇ ਵਿੱਚ ਹੀ ਜਿਹੜਾ ਹੈਗਾ ਰੋਕ ਲਿਆ ਗਿਆ। ਤਾਂ ਕੱਲ ਤੋਂ ਹੀ ਲਗਾਤਾਰ ਪ੍ਰਬੰਧ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਸੀਗੇ ਕਿ ਲੁਧਿਆਣਾ ਨੂੰ ਪੂਰੇ ਨੂੰ ਛਾਉਣੀ ਦੇ ਵਿੱਚ ਤਬਦੀਲ ਕਰ ਲਿਆ ਸੀ ਤਾਂ ਜੋ ਵੱਡਾ ਇਕੱਠ ਜਿਹੜਾ ਗਾ ਉੱਥੇ ਨਾ ਹੋ ਸਕੇ, ਪਰ ਪਹਿਲਾਂ ਹੀ ਕਈ ਆਗੂਆਂ ਨੂੰ ਨਜ਼ਰਬੰਦ ਕਰ ਲਿਆ ਗਿਆ। ਖਬਰ ਆ ਰਹੀ ਹੈ ਕਿ ਲੱਖੇ ਸਿਧਾਣੇ ਨੂੰ ਨਜ਼ਰਬੰਦ ਕੀਤਾ ਗਿਆ, ਉਸਦੇ ਸਾਥੀਆਂ ਨੂੰ ਨਜ਼ਰਬੰਦ ਕੀਤਾ ਗਿਆ, ਜਗਦੀਪ ਰੰਧਾਵਾ ਨੂੰ ਵੀ ਨਜ਼ਰਬੰਦ ਕੀਤਾ ਗਿਆ। ਜੋ ਜੋ ਖਬਰਾਂ ਆ ਰਹੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਮਾਹੌਲ ਇਸ ਵੇਲੇ ਪੂਰਾ ਜਿਹੜਾ ਤਣਾਅ ਭਰਿਆ ਹੋਇਆ ਹੈ, ਤਣਾਅਪੂਰਨ ਬਣਿਆ ਹੋਇਆ ਹੈ। ਲਾਠੀ ਚਾਰਜ ਪੁਲਿਸ ਦੇ ਵੱਲੋਂ ਪ੍ਰਦਰਸ਼ਨਕਾਰੀਆਂ ਤੇ ਕੀਤਾ ਗਿਆ, ਮਾਹੌਲ ਭਖਿਆ ਹੋਇਆ। ਤਾਂ ਉਧਰ ਆਮ ਲੋਕ ਵੀ ਲਗਾ ਜਿਹੜੇ ਹੈਗੇ ਨੇ ਉਹ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਇਸ ਵੇਲੇ ਲੁਧਿਆਣਾ ਦੇ ਵਿੱਚ ਜੋ ਹੈ ਬਣਿਆ ਹੋਇਆ ਹੈ।
ਇਹ ਤਾਂ ਸਰਕਾਰ ਕਰਦੀ ਹੈ, ਸਰਕਾਰ ਦੋਸ਼ੀ ਹੈ ਸਾਰਾ। ਇਹ ਜਿਹੜਾ ਮਸਲਾ ਖੜਾ ਹੋਇਆ ਲਗਾਤਾਰ ਸਰਕਾਰਾਂ ਦੀ ਅਣਗਹਿਲੀ ਕਾਰਨ ਖੜਾ ਹੋਇਆ। ਸਰਕਾਰਾਂ ਨੇ ਨਹੀਂ ਕੁਝ ਕੀਤਾ ਤਾਂ ਲੋਕਾਂ ਨੂੰ ਬਾਹਰ ਆਉਣਾ ਪਿਆ।
ਅੱਛਾ, ਰਾਹਗੀਰ ਵੀ ਬੜੇ ਖਰਾਬ ਹੋ ਰਹੇ ਨੇ, ਖੱਜਲ ਖੁਆਰ, ਕਈਆਂ ਨੂੰ ਬਿਨਾਂ ਸੋਚੇ ਸਮਝੇ ਚੱਕਿਆ ਜਾ ਰਿਹਾ, ਜਿਹੜੇ ਖੜੇ ਹੁੰਦੇ ਉਹਨਾਂ ਨੂੰ ਚੱਕ ਲੈਂਦੇ।
ਸਰਕਾਰ ਕਰਦੀ ਹੈ, ਸਰਕਾਰ ਦੀ ਗੱਲ ਹੈ।
ਤੁਸੀਂ ਸਮਰਥਨ ਕਰਨ ਆਏ ਸੀਗੇ ਨਾਲ?
ਸਮਰਥਨ ਕਰਨ ਆਏ ਹੋ?
ਹਾਂ, ਅਸੀਂ ਸਮਰਥਨ।
ਤੇ ਹੁਣ ਪੁਲਿਸ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਕੋਈ ਗੱਲ ਨਹੀਂ ਹੋਈ, ਕੋਈ ਕਿਸੇ ਨਾਲ ਗੱਲ ਨਹੀਂ ਹੋਈ।
ਤੁਹਾਨੂੰ ਰੋਕਿਆ ਤਾਂ ਨਹੀਂ ਗਿਆ?
ਕੀ ਲੱਗ ਰਿਹਾ ਕਿ ਚੰਗੇ ਕੌਜ਼ ਲਈ ਜਿਹੜੇ ਸਮਾਜ ਸੇਵੀ ਕਦਮ ਚੁੱਕ ਰਹੇ ਸੀ, ਪਰ ਉਸ ਦੇ ਬਾਵਜੂਦ ਇਦਾਂ ਡੱਕਿਆ ਗਿਆ ਉਹਨਾਂ ਨੂੰ, ਕਿੱਦਾਂ ਦੇਖਦੇ ਹੋ?
ਦੇਖੋ, ਇਹ ਸਾਰੇ ਪੰਜਾਬੀਆਂ ਦਾ ਮਸਲਾ ਹੈ। ਜੇ ਤੁਸੀਂ ਚਾਹੁੰਦੇ ਹੋ ਤੁਸੀਂ ਹੈਲਦੀ ਜੀਵਨ ਜੀਣਾ ਤਾਂ ਪਾਣੀ ਤੇ ਹਵਾ ਸਾਫ਼ ਚਾਹੀਦੀ ਹੈ।
ਚਿਹਰਾ ਪਰੇ ਕਰੋ, ਚਿਹਰਾ ਪਰੇ, ਚਿਹਰਾ ਪਰੇ ਕਰੋ।
ਤੇ Punjab ਦਾ ਸਾਰਾ ਪਾਣੀ ਕੈਂਸਰਸ ਹੋ ਗਿਆ, ਇਹਨੂੰ ਰੋਕਣ ਵਾਸਤੇ ਜੇ ਸਰਕਾਰਾਂ ਨਾ ਕੁਝ ਕਰਨ ਤਾਂ ਲੋਕਾਂ ਨੂੰ ਤਾਂ ਬਾਹਰ ਆਉਣਾ ਹੀ ਪਏਗਾ ਨਾ।
ਅੱਛਾ, ਦੂਜੇ ਪਾਸੇ ਜਿਹੜੀ ਡਾਈਂਗ ਇੰਡਸਟਰੀ ਆ, ਉਹਨਾਂ ਦਾ ਤਰਕਾ ਕਹਿੰਦਾ ਕਿ ਸਾਡੇ ਕੋਲ ਪਲਾਂਟ ਲੱਗੇ, ਟਰੀਟ ਕਰਕੇ ਪਾਣੀ ਪਾਇਆ ਜਾ ਰਿਹਾ।
ਮੈਂ ਮੈਂ ਇਕੱਲੀ ਡਾਈਂਗ ਇੰਡ
ਉਹਨਾਂ ਵੱਲੋਂ ਕਿਹਾ ਕਰ ਅਸੀਂ ਬੰਨ ਅਸੀਂ ਲਾਉਣ ਨਹੀਂ ਦੇਣਾ।
ਮੈਂ ਇਕੱਲੀ ਡਾਈਂਗ ਇੰਡਸਟਰੀ ਬੰਨ ਲਾਉਣਾ ਤਾਂ ਇੱਕ ਇੱਕ ਟੋਕਨ ਪ੍ਰੋਟੈਸਟ ਹੈ, ਉਹ ਨਹੀਂ ਬੰਨ ਮੰਨ, ਇਹਦਾ ਕੋਈ ਹੱਲ ਨਹੀਂ ਹੈ, ਉਹ ਤਾਂ ਇੱਕ ਪ੍ਰੋਟੈਸਟ ਦਾ ਤਰੀਕਾ ਹੈ। ਪਰ ਇਕੱਲੀ ਡਾਈਂਗ ਇੰਡਸਟਰੀ ਨਹੀਂ, ਟੋਟਲ ਇੰਡਸਟਰੀ ਕੁੱਲ ਮਿਲਾ ਕੇ ਇੱਥੇ ਦੇ ਪਬਲਿਕ ਸੈਕਟਰ ਦੇ ਅਦਾਰੇ ਸਾਰੇ ਦੋਸ਼ੀ ਨੇ ਜਿਨ੍ਹਾਂ ਨੇ ਪਾਣੀ ਪੋਲਿਊਟ ਕੀਤਾ।
ਤੁਸੀਂ ਬੁੱਢੇ ਨਾਲੇ ਦੇ ਬੰਨ ਲਾਉਣ ਦੇ ਹੱਕ 'ਚ ਹੈਗੇ ਹੋ? ਬੰਨ ਲੱਗਣਾ ਚਾਹੀਦਾ ਹੈ।
ਇਹ ਇਹ ਜਿਨ੍ਹਾਂ ਨੇ ਜਿਨ੍ਹਾਂ ਨੇ ਐਜੀਟੇਸ਼ਨ ਸ਼ੁਰੂ ਕੀਤੀ ਹੈ ਉਹਨਾਂ ਨੂੰ ਪੁੱਛੋ, ਤੇ ਮੈਂ ਤਾਂ ਉਹਨਾਂ ਦੀ ਸਪੋਰਟ ਤੇ ਆ।
ਤੇ ਅੱਜ ਤੁਸੀਂ ਇਹਦਾ ਰਸਤਾ ਹੁਣ ਕੋਈ ਨਵਾਂ ਅਪਣਾਓਗੇ ਕਿ ਇਹਦਾ ਰਸਤਾ ਕੋਈ?
ਜਿਹੜੀ ਕਮੇਟੀ ਬਣੀ ਹੋਈ ਹੈ, ਉਹ ਡਿਸਾਈਡ ਕਰੇਗੀ। We are supporters.
ਹਾਂਜੀ
ਸਰ, ਅੱਜ ਇੱਥੇ ਪਹੁੰਚੇ ਹੋ, ਲਗਾਤਾਰ ਪੁਲਿਸ ਵੱਲੋਂ ਰੋਕਿਆ ਜਾ ਰਿਹਾ, ਕਿਸ ਤਰ੍ਹਾਂ ਦੀ ਅਗਲੀ ਜਿਹੜੀ ਕ- ਰਣਨੀਤੀ ਹੈ?
ਸਰ, ਰਣਨੀਤੀ ਤੈਅ ਕਰਨ ਲਈ ਹੁਣ ਇਸ ਟਾਈਮ ਸਾਡੀ ਜਿਹੜੀ ਹੈ ਗੱਲਬਾਤ ਹੋਣ ਜਾ ਰਹੀ ਹੈ ਤੇ ਆਲਰੇਡੀ ਤੁਹਾਨੂੰ ਪਤਾ ਹੀ ਹੈ ਕਿ ਡਾਕਟਰ ਅਮਨਦੀਪ ਸਿੰਘ ਬੈਂਸ ਜੀ, ਕੁਲਦੀਪ ਸਿੰਘ ਖਹਿਰਾ ਜੀ ਤੇ ਜਿੱਦਾਂ ਸਾਨੂੰ ਖਬਰ ਆ ਰਹੀ ਹੈ ਕਿ ਲੱਖਾ ਸਿਧਾਣਾ ਨੂੰ ਅਰੈਸਟ ਕਰ ਲਿਆ ਇਹਨਾਂ ਨੇ ਤੇ ਕਾਫੀ ਲੋਕਾਂ ਨੂੰ, Punjab ਦੇ ਲੋਕੀ ਜਿਹੜੇ ਕਿ ਵਾਤਾਵਰਣ ਲਈ ਆਪਣਾ ਦਰਦ ਰੱਖਦੇ ਨੇ, ਉਹਨਾਂ ਨੂੰ ਇਹਨਾਂ ਨੇ ਡਿਟੇਨ ਕਰ ਲਿਆ, ਅਲੱਗ-ਅਲੱਗ ਥਾਣਿਆਂ 'ਚ ਲੈ ਕੇ ਗਏ ਨੇ। ਅਗਲੀ ਰਣਨੀਤੀ ਹੁਣ ਅਮਿਤੋਜ ਮਾਨ ਜੀ ਇਸ ਟਾਈਮ ਲੋਕਾਂ ਨਾਲ ਗੱਲਬਾਤ ਕਰ ਰਹੇ ਤੇ ਪਬਲਿਕ, ਕੀ ਨਾਮ ਹੈ, ਮੀਡੀਆ ਦੇ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਡਿਸਾਈਡ ਕਰਨਗੇ ਕਿ ਅੱਗੇ ਅਸੀਂ ਕੀ ਕਰਨਾ ਹੈ। ਫਿਲਹਾਲ ਅਸੀਂ ਵੀ ਵੇਟ ਐਂਡ ਵਾਚ ਦੀ ਅ, ਹੈਗੇ ਹਾਂ ਜੋ ਵੀ।
ਪੁਲਿਸ ਤੁਹਾਨੂੰ ਵੀ ਹਿਰਾਸਤ ਚ ਲੈਣ ਆਈ ਸੀਗੀ, ਕਿਉਂਕਿ ਬੜੇ ਟਾਈਮ ਬਾਅਦ ਪਹੁੰਚੇ ਹੋ ਇੱਥੇ, ਕਿੱਦਾਂ ਪਹੁੰਚੇ, ਕਿੰਨੀਆਂ ਔਕੜਾਂ ਆਈਆਂ?
ਸਰ, ਅਸੀਂ ਜਿਹੜਾ ਹੈਗਾ ਅਸੀਂ ਆਪਣੀ ਕੁਝ ਕਾਗਜ਼ੀ ਕਾਗਜ਼ੀ ਕਾਰਵਾਈ ਜਾਂ ਕੁਝ ਐਨਜੀਟੀ ਦੇ ਕੇਸ ਵੀ ਚੱਲ ਰਹੇ ਸੀ, ਮੈਂ ਤੇ ਜਸਕੀਰਾ ਜੀ ਉਸ 'ਚ ਬਿਜ਼ੀ ਸੀਗੇ, ਪਲੱਸ ਮੇਰਾ ਕੋਈ ਪਰਸਨਲ ਕੰਮ ਵੀ ਸੀ। ਲੇਕਿਨ ਜਿਸ ਤਰ੍ਹਾਂ ਅਸੀਂ ਇੱਥੇ ਮੂਵਮੈਂਟ ਦੇਖ ਰਹੇ ਸੀ ਕਿ ਇੱਥੇ ਆਉਂਦਿਆਂ ਹੀ ਅਰੈਸਟ ਕੀਤਾ ਜਾ ਰਿਹਾ ਸੀ, ਅਸੀਂ ਵੇਟ ਕੀਤੀ ਕਿਉਂਕਿ ਇਹਨਾਂ ਨੇ ਪਹਿਲੇ ਹੀ ਪਿੰਡਾਂ ਨੂੰ ਕਾਫੀ ਜਗ੍ਹਾ ਘੇਰਾਬੰਦੀ ਕੀਤੀ, ਸੜਕਾਂ ਰੋਕੀਆਂ ਹੋਈਆਂ ਸੀ ਕਿ ਵੱਧ ਤੋਂ ਵੱਧ ਲੋਕੀ ਨਾ ਪਹੁੰਚ ਸਕਣ। ਫਿਰ ਵੀ ਅੱਜ ਹਜ਼ਾਰਾਂ ਦੀ ਗਿਣਤੀ ਜਿਹੜੇ ਲੋਕੀ ਪਹੁੰਚੇ ਨੇ ਇੱਥੇ, ਇਸ ਤੋਂ ਪਤਾ ਲੱਗਦਾ ਹੈ ਕਿ ਪੂਰਾ ਦਾ ਪੂਰਾ Punjab ਅੱਜ ਕਾਲੇ ਪਾਣੀ ਦੇ ਖਿਲਾਫ ਲੜ ਰਿਹਾ ਹੈ। ਜੇ ਕਿਤੇ ਸਾਰਿਆਂ ਨੂੰ ਆਉਣ ਦਿੰਦੇ ਤੇ ਅੱਜ ਮੈਨੂੰ ਲੱਗਦਾ ਕਿ ਲੁਧਿਆਣਾ ਜਿਹੜਾ ਹੈਗਾ ਪੂਰੀ ਤਰ੍ਹਾਂ ਜਾਮ ਹੋ ਜਾਣਾ ਸੀ।
ਗੱਲਬਾਤ ਲਈ ਤੁਹਾਨੂੰ ਬੁਲਾਇਆ, ਕਿਹੜੀ ਕਿਹੜੀ ਗੱਲਾਂ ਰੱਖਣੀਆਂ ਪ੍ਰਸ਼ਾਸਨ ਅੱਗੇ, ਉਹ ਦੱਸ ਦਿਓ।
ਸਰ, ਸਾਡਾ ਤਾਂ ਇੱਕੋ ਹੀ ਡਿਮਾਂਡ ਹੈਗੀ ਹੈ ਕਿ ਜਿਹੜਾ ਬੁੱਢੇ ਦਰਿਆ ਦੇ ਵਿੱਚ ਕਾਲਾ ਪਾਣੀ ਪੈ ਰਿਹਾ ਹੈ, ਅੱਜ ਦੀ ਸ਼ੁਰੂਆਤ ਜਿਹੜੀ ਹੈਗੀ ਉਹ ਨੌਂ ਕਰੋੜ ਲੀਟਰ ਪਾਣੀ ਜਿਹੜਾ ਜਿਹੜਾ ਗਿਰਦਾ ਪਿਆ, ਜ- ਜ਼ਹਿਰੀਲਾ ਪਾਣੀ ਗਿਰ ਰਿਹਾ ਹੈ, ਜਿਹੜਾ ਸੀਟੀਪੀ ਜਿਹੜਾ ਪੰਜਾਹ ਐਮਐਲਡੀ ਤੇ ਚਾਲੀ ਐਮਐਲਡੀ, ਉਹ ਦੋਨੋਂ ਬੰਦ ਹੋਣੇ ਚਾਹੀਦੇ ਆ ਤੇ ਅਸੀਂ ਉਹੀ ਕੰਮ ਕਰਨ ਜਾ ਰਹੇ ਸੀਗੇ। ਪਰ ਫਿਲਹਾਲ ਜਿਹੜਾ ਹੈਗਾ ਬੈਰੀਕੇਡ ਤੇ ਪੁਲਿਸ ਨੇ ਰਾਹ ਰੋਕਿਆ ਹੋਇਆ ਤੇ ਅਗਲਾ ਡਿਸੀਜਨ ਜਿਹੜਾ ਹੈਗਾ ਜਿਸ ਤਰ੍ਹਾਂ ਹੀ ਹੁੰਦਾ, ਅਸੀਂ ਅਗਲੀ ਕਾਰਵਾਈ ਕਰਾਂਗੇ। ਧੰਨਵਾਦ।
ਬਿਲਕੁਲ ਅੰਡਰ ਕੰਟਰੋਲ ਹੈਗੀ ਹੈ, ਸਾਰੇ ਪੀਸਫੁਲ ਬੈਠੇ ਹੈਗੇ ਆ। ਜੇ ਕੋਈ ਇਹਨਾਂ ਦਾ ਕੋਈ ਲੀਡਰ ਆਏਗਾ, ਅਸੀਂ ਗੱਲਬਾਤ ਕਰਾਂਗੇ।
ਹੂੰ ਹੂੰ
ਇਹਨਾਂ ਦਾ ਕੋਈ ਮੈਮੋਰੈਂਡਮ ਇਹਨਾਂ ਨੇ ਦੇਣਾ ਹੈ ਜਾਂ ਕੋਈ ਗੱਲਬਾਤ ਕਰਨੀ ਹੈ ਜਾਂ ਕੋਈ ਮੀਟਿੰਗ, ਉਹ ਅਸੀਂ ਉਹ ਸਾਰਾ ਕਰਾਉਣ ਵਾਸਤੇ ਤਿਆਰ ਹੈਗੇ। ਬਟ ਫਿਲਹਾਲ ਬਿਲਕੁਲ ਅੰਡਰ ਕੰਟਰੋਲ ਹੈਗਾ।
ਹੂੰ
ਇਹ ਜਿੰਨੀ ਵੀ ਹੈਗੇ ਦੋ ਸੌ, ਢਾਈ ਸੌ, ਡੇਢ ਸੌ ਜਿੰਨੇ ਵੀ ਬੰਦੇ ਹੈਗੇ, ਸਾਰੇ ਪੀਸਫੁਲ ਬੈਠੇ ਹੈ, ਤਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਹੈ।
ਜੀ ਜੀ ਸਰ, ਸਰ ਤੇ ਡਿਟੈਂਸ਼ਨ ਕਿੰਨੀ ਕੁ ਹੋਈ ਹੈ ਹਾਲੇ ਤੱਕ? ਕਿਉਂਕਿ ਸਵੇਰ ਤੋਂ ਹੀ ਡਿਟੈਂਸ਼ਨ ਦਾ ਜਿਹੜਾ ਅ, ਲਗਾਤਾਰ ਚੱਲ ਰਿਹਾ ਸੀਗਾ।
ਨਹੀਂ, ਕੁਛ ਇੱਕ ਉਹ ਤਾਂ ਅਸੀਂ ਐਗਜ਼ੈਕਟ ਤੋਂ ਨਹੀਂ ਅਸੀਂ ਕੁਝ ਕਹਿ ਸਕਦੇ ਅ, ਕਿੰਨੀ ਹੋਈ ਹੈ, ਉਹ ਤੋਂ ਅ, ਸ਼ਾਮ ਨੂੰ ਹੀ ਅਸੀਂ ਤੁਹਾਨੂੰ ਦੱਸ ਪਾਵਾਂਗੇ।
ਜੀ। ਤੇ ਕਿਸ ਤਰੀਕੇ ਨਾਲ ਸੇ ਗੱਲਬਾਤ ਕੀਤੀ ਜਾਏ, ਕਿਉਂਕਿ ਲਗਾਤਾਰ ਜਿਹੜੇ ਵੀ ਇੱਥੇ ਲੋਕ ਬੈਠੇ ਹੋਏ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਇੱਥੋਂ ਨਹੀਂ ਉੱਠਾਂਗੇ। ਔਰ
ਕੋਈ ਨਹੀਂ, ਕੋਈ ਆਏਗਾ ਸਾਡੇ ਨਾਲ ਗੱਲਬਾਤ ਕਰਨ, ਅਸੀਂ ਜ਼ਰੂਰ ਗੱਲਬਾਤ ਕਰਾਵਾਂਗੇ। ਉਹਨਾਂ ਨੇ ਕਿਸੇ ਨਾਲ ਮੀਟਿੰਗ ਕਰਾਣੀ ਹੈ, ਉਹ ਮੀਟਿੰਗ ਵੀ ਅਸੀਂ ਕਰਾਉਣ ਵਾਸਤੇ ਤਿਆਰ ਹਾਂ।
ਜੀ
ਜੇ ਕੋਈ ਮੈਮੋਰੈਂਡਮ ਦੇਣਾ, ਉਹ ਵੀ ਅਸੀਂ ਮੈਮੋਰੈਂਡਮ ਇਨਕਾ ਦਿਲਵਾ ਦੇਂਗੇ।
ਤੇ ਰੋਡਸ ਨੂੰ ਸਰ ਕਿਸ ਤਰੀਕੇ ਡਾਇਵਰਟ ਕੀਤਾ ਗਿਆ? ਕਿਉਂਕਿ ਹੁਣ ਦੋਨੋਂ ਪਾਸੇ, ਪਹਿਲੇ ਇੱਕ ਪਾਸੇ ਰੋਡ ਬਲੌਕ ਸੀਗੀ, ਹੁਣ ਦੋਨੋਂ ਪਾਸੇ ਬਲੌਕ ਹੋ ਗਈ ਹੈ ਜੀ।
ਨਹੀਂ, ਕੋਈ ਅ, ਕੋਈ ਗੱਲ ਨਹੀਂ, ਅਸੀਂ ਫਲਾਈਓਵਰ ਯੂਜ਼ ਕਰ ਰਹੇ ਹਾਂ ਐਂਡ ਫਿਰੋਜ਼ਪੁਰ ਵਾਲੇ ਰੋਡ ਹੈ, ਉੱਥੇ ਅ, ਕ- ਸਾਡੇ ਕੋਲੇ ਡਾਈਵਰਜਨ ਹੈਗੀ ਹੈ, ਉਹ ਡਾਈਵਰਜਨ ਅਸੀਂ ਸਾਰੇ ਯੂਜ਼ ਕਰ ਰਹੇ ਹਾਂ।
ਸਰ, ਐਂਬੂਲੈਂਸ ਦੀ ਕਾਫੀ ਦਿੱਕਤ ਆ ਰਹੀ ਨਿਕਲਣ ਦੇ ਵਿੱਚ।
ਨਹੀਂ, ਅਸੀਂ ਉਹਨਾਂ ਨੂੰ ਡਾਈਵਰਜਨ ਦੇ ਦਿੱਤੀ ਹੈ ਜਿੱਥੇ ਜਿੱਥੇ ਹੈਗੀ ਹੈ, ਤਾਂ ਆने ਵਾਲੇ ਟਾਈਮ में ਥੋੜੇ ਦੇਰ में ਕਲੀਅਰ ਵੀ ਕਰਾ
ਹੂੰ
ਤੇ ਕੋਈ ਗੱਲਬਾਤ ਦੇ ਲਈ ਤੁਸੀਂ ਸੱਦਾ ਵੀ ਦਿੱਤਾ ਇਹਨਾਂ ਨੂੰ ਅ, ਲੋਕਾਂ ਨੂੰ ਮੰਗ ਮੰਗ
ਦੇਂਗੇ ਜੀ। ਇਹਨਾਂ ਦਾ ਕੋਈ ਲੀਡਰ ਆਊਗਾ, ਆਪਾਂ ਤਾਈਓ ਕੋਈ ਗੱਲ ਕਰਾਂਗੇ। ਹਜੇ ਕੋਈ ਲੀਡਰ ਨਹੀਂ ਆਇਆ, ਜੇ ਆਏਗਾ ਫਿਰ ਆਪਾਂ ਗੱਲ ਕਰਵਾ ਦਾਂਗੇ। Thank you.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।